ਤਰਨਤਾਰਨ ਦੇ ਕਸਬਾ ਭਿੱਖੀਵਿੰਡ ਦੇ ਵਿੱਚ ਹੋਏ ਇੱਕ ਅੰਨ੍ਹੇ ਕਤਲ ਦੀ ਗੁੱਥੀ ਨੂੰ ਜਿਹੜਾ ਪੁਲਿਸ ਨੇ ਸੁਲਝਾ ਲਿਆ। ਜੇ ਗੱਲ ਕੀਤੀ ਜਾਵੇ ਤਾਂ ਕੱਲ ਜਿਹੜਾ ਇੱਕ ਮਰਡਰ ਹੁੰਦਾ, ਜਿਸ ਨੂੰ ਪੁਲਿਸ ਨੇ 4 ਘੰਟਿਆਂ ਵਿੱਚ ਟਰੇਸ ਕਰ ਲਿਆ ਔਰ ਤਸਵੀਰ ਤੁਸੀਂ ਦੇਖ ਸਕਦੇ ਹੋ, ਇਸ ਲੇਡੀ ਨੂੰ ਹੀ ਜਿਹੜਾ ਗ੍ਰਿਫਤਾਰ ਕੀਤਾ ਗਿਆ। ਫਿਲਹਾਲ ਪੁਲਿਸ ਜਿਹੜੀ ਹੈ ਇਸ ਦੀ ਬਰੀਕੀ ਨਾਲ ਜਾਂਚ ਕਰ ਰਹੀ ਹੈ ਔਰ ਘਰ ਦੀ ਹੀ ਲੇਡੀ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ। ਮਾਮਲਾ ਹੋਇਆ ਸੀ ਔਰ ਕੀ ਇਨਫੋਰਮੇਸ਼ਨ ਜਿਹੜੀ ਸੀ ਤੁਹਾਨੂੰ ਮਿਲੀ ਸੀ?
ਦੇਖੋ, ਕੱਲ ਇੱਕ ਲੇਡੀ ਆ, ਮਨਜੀਤ ਕੌਰ ਉਹਦਾ ਨਾਂ ਆ, ਚੇਲਾ ਕਲੋਨੀ ਦੀ ਰਹਿਣ ਵਾਲੀ ਆ। ਉਹ ਪੁਲਿਸ ਸਟੇਸ਼ਨ ਭਿੱਖੀਵਿੰਡ ਆਈ ਕਿ ਮੇਰਾ ਦਿਓਰ, ਜਿਹੜਾ ਉਹਦਾ ਦਿਓਰ ਆ ਸਤਨਾਮ ਸਿੰਘ, ਉਹਨੂੰ ਮਤਲਬ ਕਿ ਜਿਹੜੀ ਬੀਤੀ ਰਾਤ ਆ, ਕੱਲ ਤੋਂ ਪਹਿਲੀ ਰਾਤ ਜਿਹੜੀ ਆ, ਪਰਸੋਂ ਦੀ ਰਾਤ ਆ, 12 ਵਜੇ ਕੋਈ 5 ਬੰਦੇ ਆਏ ਤੇ ਉਹਨੂੰ ਨਾਲ ਮਾਰ ਕੁਟਾਈ ਕਰਕੇ ਲੈ ਕੇ, ਨਾਲ ਅਗਵਾ ਕਰਕੇ ਲੈ ਕੇ, ਉਹਦਾ ਮੋਬਾਈਲ ਤੇ ਮੋਟਰਸਾਈਕਲ ਜਿਹੜਾ ਵਾ ਉਹ ਵੀ ਨਾਲ ਜਾਂਦੇ ਹੋਏ ਲੈ ਗਏ। ਇਹਨੇ 11 ਵਜੇ, ਮਤਲਬ ਨੈਕਸਟ ਡੇ 12 ਘੰਟੇ ਤੋਂ ਬਾਅਦ ਇਹਨੇ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ। ਅਜੇ ਇਹਨੇ ਇਨਫੋਰਮੇਸ਼ਨ ਹੀ ਦਿੱਤੀ ਸੀ, ਸਾਨੂੰ ਫੇਰ ਇਤਲਾਹ ਮਿਲੀ ਕਿ ਇਹ ਇੱਕ ਡੈੱਡ ਬੋਡੀ ਜਿਹੜੀ ਆ ਉਹ ਦਾਣਾ ਮੰਡੀ, ਜਿਹੜੀ ਕੱਚੀ ਦਾਣਾ ਮੰਡੀ ਆ, ਖਾਲੜਾ ਰੋਡ ਭਿੱਖੀਵਿੰਡ, ਉੱਥੇ ਪਈ ਆ। ਅਸੀਂ ਇਹਦੀ ਲੇਡੀ ਦੀ ਸਟੇਟਮੈਂਟ ਲਿਖੀ ਤੇ ਫਿਰ ਅਸੀਂ ਜਿਹੜੀ ਉਹਦੇ ਡੈੱਡ ਬੋਡੀ ਦੇ ਕੋਲ ਜਾ ਕੇ ਵਿਜ਼ਿਟ ਕੀਤਾ ਤੇ ਕੋਈ ਗੱਲ ਸਮਝ ਨਹੀਂ ਸੀ ਲੱਗ ਰਹੀ ਵੀ ਇਹਦਾ ਕੀ ਮਾਮਲਾ। ਇਹ ਜਿਹੜੀ ਲੜਕੀ ਜਨਾਨੀ ਹੈ, ਸਾਨੂੰ ਗੁੰਮਰਾਹ ਕਰ ਰਹੀ ਸੀ ਕਿ ਇਸ ਦਾ ਕੋਈ ਪਠਾਨਕੋਟ ਦੀ ਲੜਕੀ ਦੇ ਨਾਲ ਲਵ ਅਫੇਅਰ ਹੈ ਤੇ ਉਹਦੇ ਭਰਾਵਾਂ ਨੇ ਹੋ ਸਕਦਾ ਵੀ ਆ ਕੇ ਇਹਦਾ ਕਤਲ ਕੀਤਾ। ਚਲੋ, ਇਸ ਮੁਕੱਦਮੇ ਨੂੰ ਦਰਜ ਕਰਕੇ ਅਸੀਂ ਇਹਦੀ ਸਾਇੰਟੀਫਿਕ ਤਰੀਕੇ ਨਾਲ ਜਿਹੜੀ investigation on the basis of ਜਿਹੜੀ mobile tower location, dump, call detail ਤੇ ਸਾਇੰਟੀਫਿਕ ਇਨਵੈਸਟੀਗੇਸ਼ਨ, ਕੈਮਰਿਆਂ ਨੂੰ ਅਸੀਂ ਖੰਗਾਲਣਾ ਸ਼ੁਰੂ ਕੀਤਾ, ਜਿਸ ਦੌਰਾਨ ਸਾਨੂੰ ਇਹ ਗੱਲ ਪਤਾ ਲੱਗੀ, ਜਿਹੜੀ ਟੈਕਨੀਕਲ ਜਿਹੜੀ ਤਫਤੀਸ਼ ਦੌਰਾਨ ਤੇ ਜਿਹੜੀ ਮੈਨੂਅਲ ਵੀ ਸਾਨੂੰ ਜਿਹੜੀ ਇਨਫੋਰਮੇਸ਼ਨ ਮਿਲੀ, ਉਸ ਦੌਰਾਨ ਵੀ ਸਾਨੂੰ ਇਹ ਪਤਾ ਲੱਗਾ ਵੀ ਇਹ ਜਿਹੜੀ ਜਨਾਨੀ ਆ, ਇਹਦੇ ਕਿਸੇ ਨਾਲ ਐਕਸਟਰਾ ਜਿਹੜੇ ਅਫੇਅਰ ਨੇ ਹੈਗੇ ਨੇ, ਮਤਲਬ ਕਿ ਕਿਸੇ ਨਾਲ ਨਜਾਇਜ਼ ਸੰਬੰਧ ਨੇ। ਫਿਰ ਅਸੀਂ ਇਹਨੂੰ ਤਸਦੀਕ ਕੀਤਾ। ਤਸਦੀਕ ਦੌਰਾਨ ਅਸੀਂ ਕੈਮਰੇ ਖੰਗਾਲੇ। ਫਿਰ ਇਹਦੀ ਜਿਹੜੀ ਇੱਕ ਨਨਾਣ ਆ, ਉਹਨੇ ਸਾਹਮਣੇ ਆ ਕੇ ਸਾਨੂੰ ਇਹ ਸਾਰੀ ਗੱਲ ਦੱਸੀ ਵੀ ਜਿਹੜੀ ਇਹਦੇ ਕਿਸੇ ਸਰਬਜੀਤ ਸਿੰਘ ਆ, ਜਿਹੜਾ ਮਾੜੀ ਕੰਬੋਕੇ ਦਾ ਰਹਿਣ ਵਾਲਾ, ਵੀ ਉਸਦੇ ਨਾਲ ਇਸ ਲੇਡੀ ਦੇ ਨਜਾਇਜ਼ ਸੰਬੰਧ ਹੋ ਗਏ ਸੀ, ਉਸਦਾ ਭਰਾ ਇਹਨੂੰ ਰੋਕਦਾ ਸੀ ਤੇ ਇਹਨੇ ਇਹ ਸਾਰੀ ਵਾਰਦਾਤ ਆਪਣੇ ਜਿਹੜਾ ਲੜਕਾ ਜਿਹੜਾ ਕਿ ਜੁਮਨਾਈਲ ਹੈ, ਉਹਦੇ ਨਾਲ ਰਲ ਕੇ ਤੇ ਉਹਦੇ ਸਾਥੀਆਂ ਨਾਲ ਰਲ ਕੇ ਇਹਨੂੰ ਕਤਲ ਕੀਤਾ ਆ ਤੇ ਕਤਲ ਕਰਕੇ ਜਿਹੜੀ ਬਾਡੀ ਵੀ ਆ ਉਹਨੂੰ ਡਿਸਪੋਜ਼ ਆਫ ਜਿਹੜਾ ਕਰ ਦਿੱਤਾ ਤੇ ਉਹਦੇ ਜਿਹੜੇ ਕੱਪੜੇ ਸੀਗੇ ਉਹ ਵੀ ਵੱਖਰੀ ਵੱਖਰੀ ਜਗ੍ਹਾ ਤੇ ਡਿਸਪੋਜ਼ ਆਫ ਕਰ ਦਿੱਤੇ। ਫਿਰ ਅਸੀਂ ਇਹਦੀ ਜਿਹੜੀ ਤਫਤੀਸ਼ ਆ ਹੋਰ ਜਿਹੜੇ ਟੈਕਨੀਕਲ ਤਰੀਕਿਆਂ ਨਾਲ ਕੀਤਾ ਜਿੱਥੋਂ।
ਜੇ ਆਪਾਂ ਕਹਿ ਸਕਦੇ ਕਿ ਪ੍ਰੀ ਪਲਾਨ ਜਿਹੜਾ ਕੰਮ ਕੀਤਾ ਗਿਆ ਇਸ ਲੇਡੀ ਵੱਲੋਂ ਔਰ ਇਸ ਲੇਡੀ ਨੂੰ ਹੀ ਜਿਹੜਾ ਮੁੱਖ ਆਪਾਂ ਦੋਸ਼ੀ ਮੰਨ ਸਕਦੇ ਹਾਂ।
ਬਿਲਕੁਲ ਜੀ, ਬਿਲਕੁਲ। ਦੇਖੋ, ਪ੍ਰੀ ਪਲਾਨਡ ਸੀਗਾ ਤੇ ਇਸੇ ਕਰਕੇ ਉਹਨਾਂ ਨੇ ਜਿਹੜਾ ਪੁਲਿਸ ਨੂੰ ਵੀ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ 4 ਘੰਟਿਆਂ ਦੇ ਵਿੱਚ ਵਿੱਚ ਜਿੱਥੇ ਜਿਹੜੀ ਇਹਦੀ ਗੁੰਮਰਾਹ ਵਾਲੀ ਸਟੋਰੀ ਆ ਉਹਨੂੰ ਅਸੀਂ ਖਾਰਜ ਕੀਤਾ ਤੇ 4 ਘੰਟਿਆਂ ਦੇ ਵਿੱਚ ਵਿੱਚ ਇਹਨਾਂ ਨੂੰ ਜਿਹੜਾ ਅਸੀਂ ਇਹਨੂੰ ਤੇ ਇਹਦੇ ਲੜਕੇ ਨੂੰ ਅਰੈਸਟ ਕੀਤਾ ਤੇ ਜਿਸ ਬਿਸਤਰੇ ਦੇ ਉੱਤੇ ਇਹਨਾਂ ਨੂੰ ਮਾਰਿਆ ਗਿਆ ਸੀ, ਜਿਹੜਾ ਸਤਨਾਮ ਸਿੰਘ ਹੈ, ਉਹ ਬਿਸਤਰਾ ਵੀ ਇਹਨਾਂ ਨੇ ਜਿਹੜਾ ਰਿਕਵਰ ਕਰਾਤਾ। ਇਹਨਾਂ ਨੇ ਜਿਹੜਾ ਪੋਲੀਟੈਕਨੀਕਲ ਕਾਲਜ ਆ ਉਹਦੇ ਅੰਦਰ ਇਹਨੂੰ ਲੁਕਾ ਛੁਪਾ ਕੇ ਰੱਖ ਦਿੱਤਾ ਸੀ, ਉਹ ਵੀ ਅਸੀਂ ਰਿਕਵਰ ਕਰ ਲਿਆ।
ਇਹ ਕਿੰਨੇ ਜਾਣੇ ਸੀ ਸਰ ਇਸ ਮਰਡਰ ਦੇ ਵਿੱਚ ਸ਼ਾਮਲ ਸੀ ਔਰ ਕਿੰਨੇ ਜਾਣਿਆਂ ਨੇ ਸਾਰੀ ਪ੍ਰੀ ਪਲਾਨ ਕੀਤੀ?
ਦੇਖੋ, ਇਹਦੇ ਵਿੱਚ 5 ਵਿਅਕਤੀ ਆ ਜਿਹੜੇ ਬਾਹਰੋਂ ਆਏ ਆ ਤੇ ਲੇਡੀ ਤੇ ਇਹਦਾ ਬੇਟਾ, ਮਤਲਬ ਕਿ ਜੇ ਆਪਾਂ ਇਹਨਾਂ ਨੂੰ ਟੋਟਲ ਗਿਣਤੀ ਕਰੀਏ ਤੇ 7 ਬੰਦਿਆਂ ਦਾ ਇੱਕ ਇਹ ਗੈਂਗ ਬਣ ਗਿਆ ਸੀ ਜਿਨ੍ਹਾਂ ਨੇ ਇਸ ਸਾਰੇ ਆਪਰੇਸ਼ਨ ਨੂੰ ਪਲਾਨ ਕਰਕੇ ਤੇ ਅੰਜਾਮ ਦਿੱਤਾ।
ਸਰ, ਹੁਣ ਕਿੰਨੇ ਅਰੈਸਟ ਹੋਏ ਨੇ ਇਸ ਮਾਮਲੇ 'ਚ?
ਇਹਦੇ ਵਿੱਚ 2 ਜਣੇ ਅਰੈਸਟ ਹੋ ਗਏ ਨੇ ਜੀ। ਜਿਹੜਾ ਲੜਕਾ ਇਹਨਾਂ ਦਾ ਜੁਮਨਾਈਲ ਆ, ਉਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਤੇ ਜਿਹੜੀ ਜੁਮਨਾਈਲ ਲੌਕਅਪ ਦੇ ਵਿੱਚ ਇਹਨੂੰ ਭੇਜਿਆ ਜਾਊਗਾ ਤੇ ਲੇਡੀ ਦਾ ਅਸੀਂ ਰਿਮਾਂਡ ਜਿਹੜਾ 1-3 ਤੱਕ।
ਧੰਨਵਾਦ। ਇਹ ਸਨ ਡੀਐਸਪੀ ਪ੍ਰੀਤਿੰਦਰ ਸਿੰਘ ਔਰ ਇਹਨਾਂ ਵੱਲੋਂ ਕਿਹਾ ਗਿਆ ਕਿ ਪੂਰਾ ਗੈਂਗ ਬਣਾ ਕੇ ਇਸ ਮਰਡਰ ਨੂੰ ਜਿਹੜਾ ਅੰਜਾਮ ਦਿੱਤਾ ਗਿਆ। ਹਾਲਾਂਕਿ ਪੁਲਿਸ ਨੇ ਇਸ ਨੂੰ 4 ਘੰਟਿਆਂ 'ਚ ਹੀ ਹਾਲਾਂਕਿ ਟਰੇਸ ਕਰ ਰਿਹਾ ਔਰ ਤਸਵੀਰ ਵੀ ਤੁਸੀਂ ਉਸ ਲੇਡੀ ਦੀ ਦੇਖ ਸਕਦੇ ਹੋ। ਇਸ ਲੇਡੀ ਵੱਲੋਂ ਜਿਹੜਾ ਪਲਾਨ ਸਾਰਾ ਬਣਾਇਆ ਗਿਆ ਸੀ, ਜਿਸ ਤੋਂ ਬਾਅਦ ਸਾਰੀ ਘਟਨਾ ਨੂੰ ਜਿਹੜਾ ਹੈ ਅੰਜਾਮ ਦਿੱਤਾ ਗਿਆ ਹੈ। ਫਿਲਹਾਲ ਪੁਲਿਸ ਇਸ ਮਾਮਲੇ ਦੀ ਹੋਰ ਬਰੀਕੀ ਨਾਲ ਜਾਂਚ ਕਰ ਰਹੀ ਹੈ ਔਰ ਜਿਹੜੇ ਬਾਕੀ ਫਰਾਰ ਦੋਸ਼ੀ ਨੇ ਉਹਨਾਂ ਨੂੰ ਫੜਨ ਦੇ ਲਈ ਜਿਹੜੀ ਹੈ ਭਾਲ ਜਾਰੀ ਹੈ। ਤਰਨਤਾਰਨ ਤੋਂ Siddharth Arora, Dainik Savera TV.
All World Open Challenge 17 time gold medalist RK ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਚ ਸਮਾਧਾਨ। Free free free. RK ਤਾਂਤਰਿਕ, ਮੋਬਾਈਲ 95178 55093, 77105 98475, ਪਤਾ ਪੰਜਾਬ।